ਵਾਹ ਜੀ ਵਾਹ, ਆ ਵੀ ਜੜੀ ਬੂਟੀ ਪਾਉਂਦਾ ਵੀਰ। ਪਸ਼ੂਆਂ ਨੇ ਕਿਵੇਂ ਵਧੀਆ ਖਾ ਲੈਂਦੇ ਕਿ ਡੰਗਰ ਹੈ?
ਹੈਂ?
ਵਧੀਆ ਖਾ ਲੈਂਦੇ।
ਹਾਂ ਹਾਂ, ਵਧੀਆ ਖਾ ਲੈਂਦੇ।
ਤੇ ਦੁੱਧ?
ਦੁੱਧ ਬਥੇਰਾ ਹੁੰਦਾ।
ਇਹਦੇ ਨਾਲ ਹੈ?
ਹਾਂ, ਸਾਰੇ ਹੀ ਪਾਉਂਦੇ ਆ ਆਪਣੇ ਪਿੰਡ ਵਾਲੇ।
ਠੀਕ ਹੈ।
ਹਾਂ।
ਤੇ ਵਧੀਆ ਕੋਈ ਛੱਡਦੀਆਂ ਵੀ ਨਹੀਂ ਅੰਦਰ?
ਨਾ ਨਾ, ਕੋਈ ਨਹੀਂ ਛੱਡਦੇ, ਬਹੁਤ ਲੋਕ ਲੈ ਕੇ ਜਾਂਦੇ ਇੱਥੋਂ।
ਹੋਰ ਵੀ ਮੈਂ ਕਿਹਾ ਕਿਤੇ ਤੂੰ ਹੀ ਲੈ ਜਾਂਦਾ, ਮੈਂ ਦੋ ਦਿਨ ਹੋ ਗਿਆ ਤੈਨੂੰ ਵੇਖਣ ਦੇ।
ਨਾ ਨਾ, ਬਹੁਤ ਲੋਕ ਲੈ ਕੇ ਜਾਂਦੇ।
ਹੂੰ ਇਸ ਮੱਝਾਂ ਗਾਵਾਂ ਸਾਰਿਆਂ ਨੂੰ ਪਾਣਾ ਹੈ
ਹਾਂ।
ਤੇ ਪ੍ਰੋਟੀਨ ਹੋਣਾ ਤਾਂ ਹੀ ਹੈ। ਲਓ ਜੀ, ਹੈਂਗਰ ਲੱਗੇ ਨਾ ਫਟਕੜੀ, ਉਹ ਵਾਲਾ ਸਿਸਟਮ ਹੈ ਅੱਜ ਕੱਲ੍ਹ। ਅਜੇ ਤੋਂ ਕੋਈ ਨਹੀਂ ਹੈਗੇ ਪੱਠੇ ਤੇ ਆਹ ਨਾਲੀ ਚ ਆ ਜਾਓ, ਫੋਕਟ ਮੇ ਲੈ ਕੇ ਜਾਓ, ਨਾ ਕੋਈ ਰੁਪਈਆ ਦੇਣ ਦੀ ਲੋੜ ਏ ਤੇ ਨਾ ਲੈਣ ਦੀ ਲੋੜ ਏ। ਇਹ ਘੱਗਰ ਨਦੀ ਹਾਰਨੀ ਖੁਰਦ ਚ ਬੂਟੀ ਵੱਢੋ। ਆ ਮੁੰਡਾ ਹੁਣੇ ਲੈ ਗਿਆ। ਦੁੱਧ ਵੀ ਬਹੁਤ ਦਿੰਦੇ ਡੰਗਰ, ਫੈਂਟ ਅੱਡ ਆਉਂਦੀ ਏ। ਸੱਪ ਨਾ ਆ ਜੇ ਕੋਈ ਪਤਾ ਤੇ ਬਸ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਏ। ਰਿਸਕ ਤੇ ਹੈਗਾ ਹੀ ਏ, ਪਰ ਮਾੜੇ ਮੋਟੇ ਜਿਹਨੇ ਲੈ ਕੇ ਜਾਣੇ ਇੱਕ ਦੋ ਡੰਗਰ ਉਹ ਲਿਜਾ ਸਕਦਾ ਬੂਟੀ, ਤੇ ਬਹੁਤ ਵਧੀਆ ਖਾਂਦੇ ਆ ਬੂਟੀ। ਆ ਨਾਲੀ 'ਚ ਇਕੱਠੀ ਹੋਈ ਤੇ ਲੋਕੀ ਉਹ ਆਂਦਾ ਸੀ ਇਕੱਲਾ ਮੈਂ ਨਹੀਂ, ਕੋਈ ਹੋਰ ਵੀ ਲੋਕੀ ਕਈ ਲੈ ਕੇ ਜਾ ਰਹੇ ਨੇ ਵੱਢ ਕੇ। ਤੇ ਇੱਧਰੋਂ ਝੋਨੇ ਹਾਲੇ ਸੱਠੇ ਲੱਗੇ ਹੋਏ ਨੇ। ਤੇ ਆ ਜੇ ਜੇ ਪੀ ਬੀਜੇਪੀ ਨੇ ਕੁਛ ਨਹੀਂ ਕੀਤਾ। ਦਸ ਸਰਕਾਰ ਪੰਜ ਸਾਲ ਉਹਨਾਂ ਦੀ ਨਾਲ ਰਲ ਮਿਲ ਕੇ ਪੰਜ ਸਾਲ ਇਹਨਾਂ ਦੀ ਆ ਗਈ ਜੇ ਜੇ ਪੀ ਵਾਲਿਆਂ, ਕੋਈ ਖੁਦਾਈ ਖਦੂਈ ਨਹੀਂ ਕੀਤੀ। ਆ ਵੇਖੋ ਹੁਣ ਕਿਵੇਂ ਡਾਫਾਂ ਲੱਗਣੀਆਂ ਅੱਗੇ। ਤੇ ਆਹ ਨਾਲ ਫਸਲਾਂ ਪਾਣੀ ਦਾ ਡਰ ਰਹਿੰਦਾ ਹਮੇਸ਼ਾ। ਕੋਈ ਖੁਦਾਈ ਖਦੂਈ ਕੁਛ ਨਹੀਂ ਕੀਤੀ। ਤੇ ਗਾਂਹ ਆਪਦਾ ਇਲੈਕਸ਼ਨ ਲੁਕਸ਼ਨ ਸੋਚ ਸਮਝ ਕੇ ਵੋਟਾਂ ਦਿਓ ਫਿਰ, ਜਿਹੜਾ ਕੋਈ ਕੰਮ ਕਰੇਗਾ ਕਿਸਾਨਾਂ ਦਾ।